ਗੁਰੀਓ, ਪੰਜਾਬ ਦੀ ਜਵਾਨੀ ਦੇਖੋ ਕਿੱਧਰ ਰੁਲ ਗਈ ਓਏ, ਚਿੱਟਾ ਪੀ ਕੇ ਮੋਟਰ ਤੇ ਪਿਆ ਓਏ।
ਓ ਬਾਈ ਓਏ, ਓ ਬਾਈ।
ਓ ਵੀਰੇ, ਵੀਰੇ ਦੇਖਿਓ, ਟੀਕਾ ਲਾਇਆ ਹੋਇਆ।
ਓਹੋ, ਟੀਕਾ ਕਿਵੇਂ ਲਾਇਆ ਓਏ? ਟੀਕੇ ਦੋ ਲਾਏ ਹੋਏ ਨੇ, ਇੱਕ ਨਹੀਂ ਦੋ।
ਉਹ ਝੰਡੇ ਝੁੰਡੇ ਵੀ ਪਵਾਈ ਫਿਰਦਾ, ਵਧੀਆ ਘਰੋਂ ਲੱਗਦਾ ਕੋਈ ਮੁੰਡਾ।
ਆ ਦੇਖ, ਆ ਦੇਖੀ ਨਾੜੀਆਂ ਕਿਵੇਂ ਨਿਕਲ ਰਹੀਆਂ ਨੇ।
ਨਾ ਨਾੜੀਆਂ ਨਿਕਲੀਆਂ ਮੈਂ ਬਈ।
ਜਮੀ ਐ ਨਾ।
ਐ ਕਰਾਂ ਗੁਰੀ, ਨੰਬਰ ਦਿਖਿਆ ਦਾ ਮੋਟਰਸਾਈਕਲ ਦਾ, ਫੇਰ ਹੀ ਪਤਾ ਲੱਗੂ।
ਨਾ
ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਤੁਹਾਨੂੰ ਮੈਂ ਚਿਹਰਾ ਵੀ ਦਿਖਾਉਣਾ। ਆਪਾਂ ਕੋਈ ਫੇਕ ਕੰਮ ਨਹੀਂ ਕਰਦੇ ਵੀ ਮੋਟਰਸਾਈਕਲ ਦਾ ਨੰਬਰ ਨਹੀਂ ਦਿਖਾਉਂਦੇ, ਆਪਾਂ ਦਿਖਾਵਾਂਗੇ। ਪੀ ਬੀ ਤੇਰਾਂ ਬੀ ਜੇ ਚੁਰਾਸੀ ਤਰੇਹਠ ਨੰਬਰ ਹੈ ਬਾਈ। ਮੁੰਡੇ ਦੀ ਹੋ ਸਕੇ ਜਾਨ ਬਚਾ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਵੀ ਨੰਬਰ ਲੱਗਿਆ ਹੋਇਆ ਬਾਈ ਯਾਰ, ਤੇ ਬਾਈ ਬਣ ਕੇ ਯਾਰ ਕਰ ਦੋ ਸ਼ੇਅਰ ਯਾਰ, ਕਿਸੇ ਮਾਂ ਦਾ ਪੁੱਤ ਬਾਜੂਗਾ। ਦਿਖਾ ਦੇ ਗੁਰੂ ਮੂੰਹ ਯਾਰ, ਕੁਛ ਨਹੀਂ ਹੁੰਦਾ।
ਬਾਕੀ ਬਾਈ ਨੂੰ ਦਿਖਾ ਲੈਂਦੇ ਆ ਦੇਖ।
ਉਹ ਬਾਈ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਓਏ, ਸੋਲਾਂ ਸਤਾਰਾਂ ਸਾਲ ਦਾ, ਮੂੰਹ ਤੇ ਵੀ ਪੁਣਸੀਆਂ ਹੋਈ ਪਈਆਂ ਨੇ। ਬਾਈ ਬਣ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੋ, ਇਹੋ ਜਿਹਾ ਬਾਰ-ਬਾਰ ਮੌਕਾ ਨਹੀਂ ਮਿਲਦਾ। ਇਹ ਤਾਂ ਸੇਵਾ ਹੀ ਆ, ਲਾ ਲਓ। ਬੇਬੇ ਬਾਪੂ, ਓਏ ਬੇਬੇ ਬਾਪੂ ਨੂੰ ਤੂੰ ਆਹ ਸੁੱਖ ਦੇ ਰਿਹਾ ਓਏ?
ਹਾਂ ਵੀਰ, ਓ ਬਾਈ,
ਉਹ ਤੂੰ ਬੇਬੇ ਬਾਪੂ ਨੂੰ ਆਹ ਸੁੱਖ ਦੇ ਰਿਹਾ? ਗੁਰੀ ਪੁੱਛੀ ਮੜੇ ਜਾ।
ਓ ਬਾਈ, ਓ ਬਾਈ, ਹੈਲੋ, ਹੋ ਹੈਲੋ ਕਾਕੇ, ਕੌਣ ਆ ਬਈ ਤੂੰ?
ਓ ਕਾਕੇ, ਓ ਕਾਕੇ,
ਨਾ ਨਾਮ ਦੱਸ ਕੀ ਆ? ਕੌਣ ਤੂੰ?
ਹਾਂ,
ਕੌਣ
ਕੌਣ ਹੈ ਤੂੰ?
ਕਿੱਥੇ ਆ?
ਹੈ
ਕਿੱਥੇ ਆ? ਦੇਖ ਲਓ ਬਾਈ, ਭੁੱਲ ਗਏ ਕਿੱਥੇ ਆ ਵੀ ਕਿੱਥੇ ਕਿੱਥੇ ਨਹੀਂ। ਦੇਖੀ,
ਉਹ ਕੰਜਰ ਦੇ ਬੱਲਰਾ ਪਿੰਡ ਹੈ ਇਹ, ਬੱਲਰਾ ਪਿੰਡ ਆ। ਤੈਨੂੰ ਵੇਚ ਕੇ ਖਾ ਜਾਣਗੇ ਲੋਕ।
ਹੈਲੋ, ਨਾਮ ਦੱਸ ਕੀ ਹੈ ਤੇਰਾ? ਕਿੰਨਾ ਦਾ ਕਿੰਨਾ ਦਾ?
ਹੈ ਹੈਂ? ਮੈਂ ਮੈਂ ਕੌਰੀਆਂ ਤੋਂ ਆਇਆ ਬਾਈ।
ਕੌੜੀਆਂ ਤੋਂ ਆਇਆ?
ਦੇਖ ਤਤਲਾ ਕੇ ਬੋਲਦਾ ਜਮੀ ਨਿਰਾ ਹੀ ਚਿੱਟਾ ਲਾਇਆ ਹੁੰਦਾ ਹੈ।
ਡੱਕਿਆ ਹੋਇਆ ਬਾਈ ਨਸ਼ੇ ਦਾ ਡੱਕਿਆ ਹੋਇਆ ਹੈ। ਕੀ ਕਹਦੇ ਤੇਰਾ, ਐਂ ਦੱਸ ਓਏ। ਬ- ਬੰਦਿਆਂ ਨੂੰ ਦੱਸ ਦੇ ਹੈ।
ਟੀਕਾ ਲਾ ਕੇ ਗਿਆ ਮੇਰੇ ਮੁੰਡਾ,
ਦੇਖ ਕਾ ਕੰਮ ਦਾ ਦੇਖ ਕਿਵੇਂ ਕੰਮ ਦਾ।
ਕੌਣ ਕੌਣ ਲੱਗ ਗਿਆ ਟੀਕਾ?
ਮੇਰਾ ਦੋਸਤ ਆ, ਦੋ ਜਣੇ ਸੀ।
ਕੀ ਨਾਮ ਆਦਾ? ਨਾਂ ਦੱਸ। ਉਹ ਭੈਣ ਦੇ ਯਾਰਾ, ਦੱਸ ਦੇ ਜੇ ਤੈਨੂੰ ਕੁਛ ਹੋ ਗਿਆ ਉਹਨਾਂ ਨੂੰ ਤੇ ਤੇਰੇ ਘਰ ਦੇ ਤਾਂ ਫੜਾ ਦੇਣਗੇ। ਸੰਦੀਪ, ਦੂਜੇ ਦਾ ਦੂਜੇ ਦਾ
ਬਸ ਦੋ ਹੀ ਸੀ ਅਸੀਂ।
ਆ ਦੋਨੇ ਸੀ। ਕੀ ਕਰਦਾ ਸੰਦੀਪ? ਆ ਵੀ ਪਿੰਦਾ ਉਹ?
ਬਾਈ, ਪਾਣੀ ਪਿਲਾ ਦਿਓ।
ਉਮਰ ਕਿੰਨੀ ਕੁ ਤੇਰੀ ਤੁਸੀਂ?
ਸਤਾਰਾਂ ਸਾਲਾਂ ਦੀ।
ਓ ਹੋ ਹੋ ਹੋ, ਅਠਾਰਾਂ ਸਾਲ ਦੀ ਮਾੜੀ ਉਮਰ ਆ ਓਏ।
ਨਿਆਣੀ ਉਮਰ ਹੈ ਬਾਈ, ਨਿਆਣੀ ਉਮਰ ਹੈ ਗੁਰੀ, ਨਿਆਣੀ ਉਮਰ ਹੈ।
ਬਾਈ, ਪਾਣੀ ਪਿਲਾ ਦਿਓ।
ਪਾਣੀ ਤਾਂ ਪਿਆ ਦਾਂਗੇ ਤੈਨੂੰ, ਪਾਣੀ ਨਾਲ ਕਈ ਵਾਰੀ ਟੇਕ ਟੂਕ ਆ ਜਾਂਦਾ ਛੋਟੇ ਵੀਰ, ਪੀਆ ਨਹੀਂ ਕਰਦੇ, ਭਖੇ ਹੋਏ ਹੈਗੇ ਤੂੰ। ਤੂੰ ਐ ਕਰ,
ਖੜਾ ਹੋ, ਖੜਾ ਹੋ, ਖੜਾ ਹੋ।
ਐ ਦੱਸ, ਤੂੰ ਪਹਿਲਾਂ ਖੜਾ ਹੋ, ਪਰ ਪਰਿਵਾਰ ਚ ਦੱਸ ਕੌਣ ਕੌਣ ਹੈ?
ਬਾਈ, ਦੋ ਭੈਣਾਂ ਨੇ ਮੇਰੇ,
ਅੱਛਾ,
ਲੈ ਮੈਂ ਫੜਦਾ।
ਇਕੱਲਾ ਭਾਈ ਹਾਂ,
ਵਿਆਹੀਆਂ ਹੋਈਆਂ ਨੇ ਭੈਣਾਂ?
ਇਕੱਲਾ ਭਾਈ ਹਾਂ।
ਭੈਣਾਂ ਵਿਆਹ ਰੱਖੀਆਂ ਨੇ? ਵਿਆਹ ਨਹੀਂ ਰੱਖੀਆਂ।
ਓ ਕੀ ਹਾਲਾਤ ਦੇਖੀ, ਦੋ ਭੈਣਾਂ ਨੇ।
ਕਿੰਨਾ ਦਾ ਮੁੰਡਾ? ਕੀ ਕਾਸਟ ਹੈ ਤੇਰੀ? ਜੱਟਾਂ ਦਾ ਮੁੰਡਾ। ਉਹ ਤੇਰੀ ਭੈਣ ਦੇ, ਕਿੰਨੀ ਜ਼ਮੀਨ ਆਉਂਦੀ ਹੈ ਤੈਨੂੰ?
ਦਸ ਕਿੱਲੇ,
ਤੇਰੀ ਭੈਣ ਦੇ, ਪਹਿਲਾਂ ਕੋਈ ਪਹਿਲਾਂ ਵੱਧ ਘੱਟ ਆਉਂਦੀ ਸੀ ਕੁਛ?
ਤੇਰਾਂ ਸੀ ਬਾਈ, ਤਿੰਨ ਵੇਚ ਤੇ ਹੁਣੇ ਲੱਗਿਆ
ਉਹ ਮੇਰੇ ਸਾਇਆ ਓਏ, ਲ- ਲਾਇਆ ਕਿਨੇ ਤੈਨੂੰ ਨਸ਼ੇ ਤੇ?
ਕੀ ਚਿੱਟੇ ਪਿੱਛੇ ਵੇਚਦੇ?
ਬਾਈ, ਮੈਨੂੰ ਰਾਤ ਹੂੰ, ਬੰਦਾ ਨਹੀਂ ਲੱਗਦਾ।
ਸੰਦੀਪ ਨੇ? ਹਾਂ,
ਹੋਰ ਸੀ ਬਾਈ ਕੋਈ ਸਾਨੂੰ।
ਤੇ ਪੈਸੇ ਦਿੱਤੇ ਤੇ ਕਾਈ ਨਹੀਂ ਦਿੱਤੇ ਦੀ।
ਫਰੀ 'ਚ ਦਿੱਤਾ ਸੀ ਬਾਈ ਪਹਿਲੀ ਵਾਰ, ਇਹ ਤੋਂ ਬਾਅਦ 'ਚ ਮੈਨੂੰ ਮੇਰੀ ਜ਼ਮੀਨ 'ਤੇ ਕਬਜ਼ਾ ਕਰ ਰੱਖਿਆ।
ਆਹ ਦੇਖ ਲਓ ਪੰਜਾਬ ਦਾ ਕੀ ਹਾਲ ਹੈ।
ਇੱਧਰ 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 ਲੈ ਇਹਨੂੰ ਮੋਟਰਸਾਈਕਲ ਤੇ, ਆਪਾਂ ਇਹਨੂੰ ਪੁੱਛਦੇ ਹਾਂ। ਇੱਧਰ ਆ ਜਾ ਛੋਟੇ ਵੀਰ, ਸ਼ੌਂਚ ਆ ਜਾ, ਕੋਈ ਨਾ ਦੌਰਾ ਦੂਰਾ ਨਾ ਪੈ ਜੇ ਇੱਧਰ।
ਬਾਈ ਨਸ਼ਾ ਕਰਦਾ ਬਾਈ ਮੈਂ।
ਬਾਈ ਪੰਜਾਬੀਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਕੱਲ ਨੂੰ ਕੋਈ ਬੰਦਾ ਫੇਕ ਕਹਦੇ, ਕੋਈ ਫੇਕ ਵੀਡੀਓ ਨਹੀਂ, ਓਰੀਜਨਲ ਵੀਡੀਓ ਹੈ, ਇੱਕ ਨੰਬਰ ਵੀਡੀਓ ਹੈ। ਇਹ ਬੱਲਰਾ ਪਿੰਡ 'ਚ ਬੈਠੇ ਤਾਂ ਬੱਲਰਾ ਦੇ ਮੁੰਡਾ ਨੌਜਵਾਨ ਗੁਰੀ ਨੇ ਇਹਦੀ ਜਾਨ ਬਚਾਈ ਹੈ, ਬਹੁਤ ਵੱਡੀ ਗੱਲਬਾਤ ਹੈ। ਨਾਲ ਤੁਹਾਡਾ ਭਾਈ ਰਾਹੁਲ ਮੌੜ ਹੈ, ਅਸੀਂ ਇਹਦੀ ਜਾਨ ਬਚਾਈ ਹੈ, ਅਸੀਂ ਇਹਦਾ ਕੋਈ ਉਹ ਨਹੀਂ ਕਰਿਆ ਹੈਗਾ। ਦੱਸ ਕਾਕੇ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਹਾਂ ਬਾਈ।
ਕਿਹੜੀ ਕਲਾਸ 'ਚ ਪੜ੍ਹਦਾ ਹੈ?
ਬੀ ਏ 'ਚ ਪੜ੍ਹਦਾ ਬਾਈ।
ਬੀਏ 'ਚ ਪੜ੍ਹਦਾ ਹੈ?
ਵੀ ਕਰ ਰਿਹਾ।
ਭੈਣਾਂ ਕਿਹੜੀ ਕਲਾਸ 'ਚ ਪੜ੍ਹਦੀਆਂ ਨੇ?
ਬਾਈ ਇੱਕ ਨੌਵੀਂ 'ਚ, ਇੱਕ ਛੇਵੀਂ 'ਚ।
ਉਹ ਕੰਜਰ ਦੇ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਜਵਾਕ ਤੇਰੇ ਨਿਆਣੇ ਨਿਆਣੇ ਨੇ ਤੁਹਾਡੀ ਕੁੜੀਆਂ।
ਬਾਪ ਵੀ ਨਹੀਂ ਬਾਈ, ਨਾ ਮਾਂ ਵੀ।
ਉਹ ਤੇਰੀ ਉਹ ਭੈਣ ਦੇ, ਉਹ ਰੱਬਾ, ਇਹੋ ਜਿਹਾ ਜੁਰਮ ਓਏ।
ਉਹ ਤੇ
ਓਏ ਤੂੰ ਇਹੋ ਜਿਹਾ ਕੰਮ ਹੈ?
ਬਾਈ ਮੈਂ ਮੈਂ ਨਸ਼ਾ ਛੱਡਣਾ ਬਾਈ।
ਨਸ਼ਾ ਤਾਂ ਤੇਰਾ ਛਡਾ ਦਾਂਗੇ, ਨਸ਼ੇ ਵਾਲੀ ਪਰਵਾਹ ਨਾ ਕਰ, ਨਸ਼ਾ ਤਾਂ ਤੇਰਾ ਇੱਕ ਨੰਬਰ ਛਡਾ ਦਾਂਗੇ, ਪਰ ਤੂੰ ਆਪ ਛੱਡਣ ਵਾਲਾ ਬਣ। ਤੇਰੇ ਦੋ ਭੈਣਾਂ ਨੇ, ਤੂੰ ਉਹਨਾਂ ਨੂੰ ਕਿਹਦੇ ਸਿਰ ਤੇ ਛੱਡ ਕੇ ਆਣਾ ਓਏ? ਜ਼ਮਾਨਾ ਦਾ ਦੇਖ ਲੈ ਕਿੰਨਾ ਮਾੜਾ ਹੈ।
ਨਸ਼ਾ ਛੱਡਣਾ।
ਤੁਹਾਡੇ ਘਰੇ ਕੰਮ ਕਰਨ ਵਾਲਾ ਕੌਣ ਹੈ? ਤੂੰ ਹੀ ਹੈ ਇਕੱਲਾ।
ਦੋ ਭੈਣਾਂ ਨੇ ਬਾਈ, ਜ਼ਮਾਨਾ ਮਾੜਾ ਗੁਰੀ।
ਬਾਈ ਮੇਰੇ ਜ਼ਮੀਨ 'ਤੇ ਵੀ ਕਬਜ਼ਾ ਕਰ ਲਿਆ ਜਿਹੜਾ ਬੰਦਾ ਮੈਨੂੰ ਚਿੱਟਾ ਦਿੰਦਾ ਗਾ।
ਕੋਈ ਨਾ, ਕਬਜ਼ਾ ਕੁਬਜ਼ਾ ਤਾਂ ਤੇਰਾ ਛਡਾ ਦਾਂਗੇ, ਸਾਰਾ ਕੁਝ ਛਡਾ ਦਾਂਗੇ, ਕਬਜ਼ੇ ਦਾ ਲੈ ਟੈਨਸ਼ਨ ਤੂੰ।
ਉਹ ਤਾਂ ਚੱਲ ਕਬਜ਼ਾ ਕਰੋ।
ਤੂੰ ਐ ਕਰ, ਨਸ਼ਾ ਛੱਡੇਗਾ? ਕੇ ਐਮ ਟੀ ਆਰ ਇੱਕ ਵੇਦਕ ਤੇ ਆਪਣਾ ਗਰੋ ਲਾਈਫ ਦਾ ਪ੍ਰੋਡਕਟ ਆਪਣਾ ਆਮਨੇ ਬਾਈ ਹੋਰਾਂ ਦਾ, ਤੈਨੂੰ ਉਹਨਾਂ ਤੋਂ ਨਸ਼ਾ ਛਡਾ ਦਾਂਗੇ।
ਬਾਈ ਯਾਰ ਨਸ਼ਾ ਛੱਡਣਾ ਯਾਰ।
ਪੈਸੇ ਲਾ ਦੇਗਾ?
ਪੈਸੇ ਕਿੰਨੇ ਕੁ ਲਾ ਲਿਆ?
ਬਾਈ ਲਾ ਦੂੰਗਾ ਮੈਂ ਨਸ਼ਾ ਛੱਡ।
ਤਿੰਨ ਮਿੰਟਾਂ 'ਚ ਤੋੜ ਖਤਮ ਹੋ ਜੂਗੀ, ਥੋੜੇ ਜਿਹੇ ਪੈਸੇ ਦਵਾਈ ਦੇ ਦਿੰਦੇ ਨੇ।
ਹਾਂ,
ਉਹਦਾ ਐ ਭਗਤ ਬੰਦੇ ਨੇ ਫਰੀ ਵੀ ਦੇ ਦਿੰਦੇ ਨੇ ਕਈ ਵਾਰੀ, ਜੇ ਕੋਈ ਜ਼ਿਆਦਾ ਬੜਾ ਨਸ਼ੇੜੀ ਹੋਵੇ।
ਨਾਲੇ ਗਰੰਟੀ ਦਿੰਦੇ ਨੇ।
ਹੁਣ ਤੇਰੇ ਕੋਲੇ ਤਾਂ ਬਈ ਸਾਰਾ ਕੁਝ ਹੈ, ਜ਼ਮੀਨ ਜੱਪਾ ਵੀ ਲੈ ਰਿਹਾ ਤੂੰ। ਕੋਈ ਗਰੀਬ ਬੰਦੇ ਨੂੰ ਤਾਂ ਚੱਲ ਬੰਦਾ ਦਿੰਦਾ ਵੀ ਸੋਹਣੀ ਲੱਗੇ। ਹੁਣ ਦੱਸ, ਵਾਅਦਾ ਕਰ ਵੀ ਨਸ਼ਾ ਨਹੀਂ ਕਰੂੰਗਾ ਮੈਂ ਅੱਗੇ ਤੋਂ।
ਨਹੀਂ ਕਰਦਾ ਬਾਈ, ਮੇਰੀ ਜਾਨ ਬਚਾ ਲਓ।
ਤੇਰੀ ਜਾਨ ਬਚਾ ਲਾਂਗੇ, ਤੈਨੂੰ ਕੁਛ ਨਹੀਂ ਹੋਣ ਦਿੰਦੇ।
ਬਾਈ ਦਾੜ ਦੁਖਦੀ ਹੈ ਮੇਰੀ।
ਟੀਕਾ ਟੂਕਾ ਲਵਾ ਕੇ ਲਈਏ ਤੇਰੇ? ਆ ਮੋਟਰਸਾਈਕਲ ਕਿਹਦਾ ਹੈ?
ਮੇਰਾ ਬਾਈ।
ਤੇਰਾ ਆਪਦਾ ਮੋਟਰਸਾਈਕਲ ਹੈ? ਐ ਕਰ ਗੁਰੀ, ਮੋਟਰਸਾਈਕਲ ਸਟਾਰਟ ਕਰ, ਇਹਦਾ ਟੀਕਾ ਲਵਾ ਕੇ ਲਈਏ। ਐਂ ਚੱਲ, ਮੈਂ ਤੂੰ ਮੋਟਰਸਾਈਕਲ ਮੋੜ।
ਬਾਈ
ਚੱਲ ਗੁਰੀ, ਪੱਕਾ ਛੱਡੇਗਾ ਨਸ਼ਾ?
ਬਾਈ ਪੱਕਾ ਛੱਡ।
ਵਾਅਦਾ ਕਰ, ਪ੍ਰੋਮਿਸ ਕਰ ਵੀ ਮੈਨੂੰ ਮੇਰੀ ਭੈਣਾਂ ਦੀ ਸਹੁੰ, ਮੈਂ ਨਸ਼ਾ ਨਹੀਂ ਕਰੂੰਗਾ ਜ਼ਿੰਦਗੀ 'ਚ।
ਮੇਰੀ ਭੈਣਾਂ ਦੀ ਸਹੁੰ ਬਾਈ, ਮੈਨੂੰ ਦਵਾਈ ਦਵਾ ਦਿਓ, ਐਂ ਤਾਂ ਨਹੀਂ ਛੱਡਿਆ ਨਾ, ਤੋੜ ਲੱਗ।
ਨਾ ਨਾ ਨਾ, ਦਵਾਈ ਦਵਾਵਾਂਗੇ ਤੈਨੂੰ, ਕੋਈ ਚੱਕਰ ਨਹੀਂ ਯਾਰ। ਭਾਵੇਂ ਪੱਲੇ ਤੋਂ ਲੱਗ ਜੇ ਯਾਰ, ਪਹਿਲਾਂ ਮੈਂ ਉਂ ਕਹਿੰਦਾ ਸੀ, ਹੁਣ ਮੈਨੂੰ ਭਾਵੇਂ ਪੱਲੇ ਤੋਂ ਲੱਗ ਜੇ। ਲੈ ਬੈਠ ਬੈਠ, ਕੋਈ ਚੱਕਰ ਨਹੀਂ,
ਬਾਈ ਮੈਨੂੰ ਤੋੜ ਲੱਗਦੀ ਹੈ ਯਾਰ।
ਕੋਈ ਨਹੀਂ ਕੋਈ ਨਹੀਂ, ਤੇਰਾ ਨਸ਼ਾ ਛਡਾ ਦੇ ਗੁਰੀ। ਮੋੜ ਬਾਈ ਮੋਟਰਸਾਈਕਲ, ਆਪਾਂ ਲੈ ਕੇ ਚੱਲਾਂਗੇ। ਤੇ ਪੰਜਾਬੀਓ ਬਾਈ, ਮੈਂ ਤੁਹਾਡੇ ਸਾਹਮਣੇ ਲਾਈਵ ਹੀ ਲੈ ਕੇ ਜਾਵਾਂਗੇ, ਕੱਲ ਨੂੰ ਬੰਦਾ ਕੱਚੀ ਗੱਲ ਕਹਿ ਦੇ ਹੈ ਨਾ, ਕੋਈ ਉਹ ਨਹੀਂ ਹੈਗੀ। ਆਪਾਂ ਨੇ ਇਹਦਾ ਕੋਈ ਫੋਨ ਨਹੀਂ ਛੇੜਿਆ, ਨਾ ਆਪਾਂ ਨੇ ਇਹਦਾ ਉਹ ਛੇੜਿਆ। ਇੱਕ ਮਿੰਟ, ਪੱਕਾ ਛੱਡੇਗਾ ਨਸ਼ਾ? ਲੈ ਬਈ ਯਾਰ, ਇੱਕ ਤੁਹਾਡੇ ਸਾਹਮਣੇ ਲੈ ਕੇ ਜਾ ਰਹੇ ਆ, ਵਾਅਦਾ ਕਰ ਅੱਜ ਹੈ।
ਬਾਈ ਪੱਕਾ ਵਾਅਦਾ, ਪੱਕਾ ਵਾਅਦਾ ਬਾਈ।
ਠੀਕ ਹੈ ਪੰਜਾਬੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਅਸੀਂ ਇਹਨੂੰ ਡਾਕਟਰ ਦੇ ਲੈ ਕੇ ਜਾ ਰਹੇ ਹਾਂ, ਦੂਜੀ ਵੀਡੀਓ ਫਿਰ ਪਾ ਦਾਂਗੇ ਡਾਕਟਰ ਦੇ ਕੋਲੇ। ਧੰਨਵਾਦ।